ਪੰਜਾਬ ਦੇ ਵਿੱਚ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਦੇ ਸਭ ਤੋਂ ਵਧੇਰੇ ਇਲਜ਼ਾਮ ਉਸ ਪੁਲਿਸ ਦੇ ਉੱਤੇ ਹੀ ਲੱਗੇ ਨੇ, ਜਿਸ ਦੇ ਮੋਢਿਆਂ ਤੇ ਇਸ ਦੀ ਰਾਖੀ ਦੀ ਜ਼ਿੰਮੇਵਾਰੀ ਹੈ। ਪੰਜਾਬ ਮਨੁੱਖੀ ਅਧਿਕਾਰ ਕਮਿਸ਼ਨ ਦੇ ਅੰਕੜੇ ਪੰਜਾਬ ਪੁਲਿਸ ਦੇ ਇਸ ਗੈਰ ਮਨੁੱਖੀ ਕਾਰੇ ਦੀ ਗਵਾਹੀ ਭਰਦੇ ਨੇ। ਉੱਨੀ ਸੌ ਸਤਾਨਵੇਂ ਦੇ ਵਿੱਚ ਕਮਿਸ਼ਨ ਦੇ ਹੋਂਦ ਵਿੱਚ ਆਉਣ ਤੋਂ ਲੈ ਕੇ ਸਾਲ ਦੋ ਹਜ਼ਾਰ ਪੰਦਰਾਂ ਤੱਕ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਦੇ ਕੁੱਲ ਮਾਮਲਿਆਂ ਦੇ ਵਿੱਚੋਂ ਪਚਵੰਜਾ ਫੀਸਦ ਪੰਜਾਬ ਪੁਲਿਸ ਦੇ ਹੀ ਖਿਲਾਫ ਸਨ। ਕਮਿਸ਼ਨ ਦੇ ਕੋਲ ਇਕੱਤੀ ਮਈ ਦੋ ਹਜ਼ਾਰ ਪੰਦਰਾਂ ਤੱਕ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਦੀਆਂ ਕੁੱਲ ਦੋ ਲੱਖ ਚੌਵੀ ਹਜ਼ਾਰ ਅੱਠ ਸੌ ਇਕਵੰਜਾ ਸ਼ਿਕਾਇਤਾਂ ਪੁੱਜੀਆਂ ਸਨ, ਜਿਨ੍ਹਾਂ ਵਿੱਚੋਂ ਇੱਕ ਲੱਖ ਚੌਵੀ ਹਜ਼ਾਰ ਪੈਂਤੀ ਸ਼ਿਕਾਇਤਾਂ ਸਿਰਫ ਪੁਲਿਸ ਦੇ ਖਿਲਾਫ ਸਨ। ਤੁਹਾਨੂੰ ਵਿਖਾਉਂਦੇ ਹਾਂ ਕਿ ਸਾਲ ਦਰ ਸਾਲ ਪੁਲਿਸ ਦੇ ਖਿਲਾਫ ਸ਼ਿਕਾਇਤਾਂ ਦਾ ਗ੍ਰਾਫ ਕੀ ਰਿਹਾ। ਉੱਨੀ ਸੌ ਸਤਾਨਵੇਂ ਦੇ ਵਿੱਚ ਸਤਵੰਜਾ ਸ਼ਿਕਾਇਤਾਂ, ਉੱਨੀ ਸੌ ਅਠਾਨਵੇਂ ਦੇ ਵਿੱਚ ਚਾਰ ਸੌ ਬਾਨਵੇਂ, ਉੱਨੀ ਸੌ ਨੜਿਨਵੇਂ ਦੇ ਵਿੱਚ ਇੱਕ ਹਜ਼ਾਰ ਚੁਰਾਨਵੇਂ, ਦੋ ਹਜ਼ਾਰ ਵਿੱਚ ਦੋ ਹਜ਼ਾਰ ਚਾਰ ਸੌ ਇੱਕ, ਦੋ ਹਜ਼ਾਰ ਇੱਕ ਵਿੱਚ ਤਿੰਨ ਹਜ਼ਾਰ ਛੇ ਸੌ ਬਿਆਲੀ, ਸਾਲ ਦੋ ਹਜ਼ਾਰ ਦੋ ਦੇ ਵਿੱਚ ਚਾਰ ਹਜ਼ਾਰ ਤਿੰਨ ਸੌ ਚੁਤਾਲੀ, ਸਾਲ ਦੋ ਹਜ਼ਾਰ ਤਿੰਨ ਵਿੱਚ ਛੇ ਹਜ਼ਾਰ ਚਾਰ ਸੌ ਬਾਈ, ਸਾਲ ਦੋ ਹਜ਼ਾਰ ਚਾਰ ਵਿੱਚ ਨੌ ਹਜ਼ਾਰ ਛੇ ਸੌ ਇਕਾਹਠ, ਸਾਲ ਦੋ ਹਜ਼ਾਰ ਪੰਜ ਵਿੱਚ ਨੌ ਹਜ਼ਾਰ ਅੱਠ ਸੌ ਪੈਂਤੀ ਸ਼ਿਕਾਇਤਾਂ, ਦੋ ਹਜ਼ਾਰ ਛੇ ਵਿੱਚ ਅੱਠ ਹਜ਼ਾਰ ਅੱਠ ਸੌ ਬਵੰਜਾ ਸ਼ਿਕਾਇਤਾਂ, ਦੋ ਹਜ਼ਾਰ ਸੱਤ ਵਿੱਚ ਨੌ ਹਜ਼ਾਰ ਚਾਰ ਸੌ ਦਸ, ਦੋ ਹਜ਼ਾਰ ਅੱਠ ਵਿੱਚ ਨੌ ਹਜ਼ਾਰ ਛੱਬੀ, ਦੋ ਹਜ਼ਾਰ ਨੌ ਦੇ ਵਿੱਚ ਅੱਠ ਹਜ਼ਾਰ ਨੌ ਸੌ ਪੰਜ, ਸਾਲ ਦੋ ਹਜ਼ਾਰ ਦਸ ਵਿੱਚ ਦਸ ਹਜ਼ਾਰ ਤਿੰਨ ਸੌ ਅਠੱਤੀ, ਦੋ ਹਜ਼ਾਰ ਗਿਆਰਾਂ ਵਿੱਚ ਅੱਠ ਹਜ਼ਾਰ ਪੰਜ ਸੌ ਬਾਹਠ, ਦੋ ਹਜ਼ਾਰ ਬਾਰਾਂ ਵਿੱਚ ਨੌ ਹਜ਼ਾਰ ਅੱਠ ਸੌ ਪੱਚੀ, ਦੋ ਹਜ਼ਾਰ ਤੇਰਾਂ ਦੇ ਵਿੱਚ ਨੌ ਹਜ਼ਾਰ ਇੱਕ ਸੌ ਇਕੱਤੀ, ਦੋ ਹਜ਼ਾਰ ਚੌਦਾਂ ਵਿੱਚ ਅੱਠ ਹਜ਼ਾਰ ਸੱਤ ਸੌ ਬਾਨਵੇਂ, ਦੋ ਹਜ਼ਾਰ ਪੰਦਰਾਂ ਵਿੱਚ ਅੱਠ ਹਜ਼ਾਰ ਪੰਜ ਸੌ ਬੱਤੀ ਤੇ ਦੋ ਹਜ਼ਾਰ ਸੋਲਾਂ ਵਿੱਚ ਹੁਣ ਤੱਕ ਤਿੰਨ ਹਜ਼ਾਰ ਤਿੰਨ ਸੌ ਸਤਾਨਵੇਂ ਸ਼ਿਕਾਇਤਾਂ। ਪੁਲਿਸ ਦੇ ਖਿਲਾਫ ਇਹਨਾਂ ਸ਼ਿਕਾਇਤਾਂ ਦੀ ਕੁੱਲ ਗਿਣਤੀ ਇੱਕ ਲੱਖ ਬੱਤੀ ਹਜ਼ਾਰ ਸੱਤ ਸੌ ਅਠਾਰਾਂ ਬਣਦੀ ਹੈ। ਪੰਜਾਬ ਪੁਲਿਸ ਦੇ ਖਿਲਾਫ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਦੇ ਐਨੇ ਮਾਮਲੇ ਆਖਿਰ ਕਿਉਂ ਆਉਂਦੇ ਨੇ? ਇਸ ਸਵਾਲ ਦਾ ਜਵਾਬ ਅਸੀਂ ਪੰਜਾਬ ਦੇ ਸਾਬਕਾ ਡੀਜੀਪੀ ਹਿਊਮਨ ਰਾਈਟਸ ਦੇ ਕੋਲੋਂ ਪੁੱਛਿਆ।
ਸ਼ਿਕਾਇਤਾਂ ਪੁਲਿਸ ਸੰਬੰਧ ਜ਼ਿਆਦਾ ਨੇ। ਉਹ ਤਾਂ ਇਹਦਾ ਕਾਰਨ ਇਹ ਹੈਗਾ ਕਿ ਪੁਲਿਸ ਨਾਲ ਸਿੱਧਾ ਵਾਸਤਾ ਪੈਂਦਾ ਪਬਲਿਕ ਦੇ ਨਾਲ, ਔਰ ਦੂਸਰਾ ਹੈਗਾ ਕਿ ਪੁਲਿਸ ਦਾ ਜਿਹੜਾ ਪ੍ਰਬੰਧ ਹੈ, ਉਹ ਅਜੇ ਪੁਰਾਣਾ ਹੀ ਚੱਲ ਰਿਹਾ। ਇਸ ਦੇ 'ਚ ਕਾਫੀ ਸਾਰਾ ਬਦਲਾਅ ਲਿਆਉਣ ਦੀ ਲੋੜ ਹੈ। ਕਈ ਲੈਵਲ 'ਤੇ ਸੁਧਾਰ ਦੱਸੇ ਗਏ ਨੇ, ਪੁਲਿਸ ਕਮਿਸ਼ਨ ਬਣੇ ਨੇ, ਉਹਨਾਂ ਦੀਆਂ ਸਿਫਾਰਸ਼ਾਂ ਆਈਆਂ, ਬੜੀ ਵਾਰੀ ਡਿਸਕਸ ਹੋਈਆਂ, ਅਤੇ ਉਹਨਾਂ 'ਚੋਂ ਜਦ ਤੱਕ ਉਹ ਸੁਧਾਰ ਨਹੀਂ ਲਿਆਉਂਦੇ ਤਾਂ ਮਾਰਜਨਲ ਤੌਰ 'ਤੇ ਇੰਪਰੂਵਮੈਂਟ ਤਾਂ ਹੋ ਜਾਏਗੀ, ਲੀਡਰਸ਼ਿਪ ਦੇ ਬੇਸਿਸ 'ਤੇ ਚੰਗੇ ਲੀਡਰਸ਼ਿਪ ਹੋਵੇ ਪੁਲਿਸ ਦੀ, ਉਹ ਸੁਧਾਰ ਹੋ ਸਕਦਾ, ਪਰ ਖਾਸ ਸੁਧਾਰ ਹੋਣਾ ਮੁਸ਼ਕਲ ਲੱਗਦਾ।
ਹੁਣ ਸਵਾਲ ਇਹ ਵੀ ਹੈ ਕਿ ਆਖਿਰ ਕਮਿਸ਼ਨ ਦੇ ਹੋਂਦ ਵਿੱਚ ਆਉਣ ਦੇ ਬਾਵਜੂਦ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਦੇ ਮਾਮਲੇ ਘੱਟ ਕਿਉਂ ਨਹੀਂ ਰਹੇ? ਇਸ ਦਾ ਜਵਾਬ ਦਿੰਦਿਆਂ ਮਨੁੱਖੀ ਅਧਿਕਾਰ ਕਾਰਕੁਨ ਆਰ ਐਸ ਬੈਂਸ ਕਹਿੰਦੇ ਨੇ ਕਿ ਸਿਆਸੀ ਪ੍ਰਭਾਵ ਦੇ ਕਾਰਨ ਮਨੁੱਖੀ ਅਧਿਕਾਰ ਕਮਿਸ਼ਨ ਵੀ ਚਿੱਟਾ ਹਾਥੀ ਬਣ ਕੇ ਰਹਿ ਗਿਆ ਏ। ਜੇ ਕਮਿਸ਼ਨ ਬਿਨਾਂ ਕਿਸੇ ਦਬਾਅ ਦੇ ਕੰਮ ਕਰੇ ਤਾਂ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਬੰਦ ਹੋ ਸਕਦੀ ਹੈ।
ਵੀਹ ਸਾਲ ਹੋ ਗਏ Punjab State Human Rights Commission ਨੂੰ ਬਣਿਆ ਨੂੰ, ਤੇ ਸਵਾਲ ਤਾਂ ਇਹ ਹੋਣਾ ਚਾਹੀਦਾ ਕਿ ਪਹਿਲੇ ਸਾਲ ਤੋਂ ਹੀ ਪਤਾ ਲੱਗ ਗਿਆ ਸੀ ਕਿ ਕੰਪਲੇਂਟ ਤਾਂ ਪੁਲਿਸ ਡਿਪਾਰਟਮੈਂਟ ਦੇ ਖਿਲਾਫ ਹੈ। ਇਹਨਾਂ ਨੇ ਵੀਹ ਸਾਲ ਵਿੱਚ ਕੀਤਾ ਕੀ ਹੈ? ਇਹ ਸਵਾਲ ਪੁੱਛਣਾ ਜ਼ਰੂਰੀ ਹੈ, ਕਿਉਂਕਿ ਪਹਿਲੇ ਪੰਜ ਸਾਲ ਵਿੱਚ ਤਾਂ ਕਮਿਸ਼ਨ ਨੇ ਬਹੁਤ ਚੰਗਾ ਕੰਮ ਕੀਤਾ। ਘੱਟੋ ਘੱਟ ਸੌ ਡੇਢ ਸੌ ਕੰਪਲੇਂਟਾਂ ਵਿੱਚ ਉਹਨਾਂ ਨੇ ਪੁਲਿਸ ਅਫਸਰਾਂ ਨੂੰ ਪਾਇਆ ਕਿ ਇਹਨਾਂ ਨੇ ਨਜਾਇਜ਼ ਝੂਠੇ ਕੇਸ ਪਾਇਆ, ਨਾਰਕੋਟਿਕਸ ਕੇਸ ਵੀ ਪਾਇਆ। ਉਸ ਵੇਲੇ ਏਡੀਜੀਪੀ ਐਂਡ ਸਾਰੇ ਮੈਂਬਰਸ ਬੜੇ ਚੰਗੇ ਸੀ, ਇਮਾਨਦਾਰ ਸੀ, ਐਕਟਿਵਿਸਟ ਸੀ। ਐਂਡ ਉਦੋਂ ਇੱਕ ਵਾਰੀ ਪੁਲਿਸ ਕਮਿਸ਼ਨ ਤੋਂ ਜ਼ਿਆਦਾ ਡਰਦੀ ਸੀ ਤਾਂ ਹਾਈ ਕੋਰਟ ਤੋਂ ਘੱਟ। ਉਸ ਤੋਂ ਬਾਅਦ ਹੌਲੀ ਹੌਲੀ ਸਾਰਾ ਕਾਨੂੰਨ ਤਾਂ ਬੰਦਿਆਂ ਨਾਲ ਹੀ ਹੈ। ਜੇ ਚੰਗੇ ਬੰਦੇ ਨਹੀਂ ਲਾਉਂਗੇ, ਚੰਗਾ ਭਲਾ ਕਮਿਸ਼ਨ ਇੱਕ ਜਿਹੜਾ ਹੁੰਦਾ ਨਾ ਚਿੱਟਾ ਹਾਥੀ ਬਣ ਕੇ ਬਹਿ ਜਾਏਗਾ। ਹੁਣ ਕਮਿਸ਼ਨ ਤੇ ਖਰਚਾ ਜ਼ਿਆਦਾ ਹੈ, ਉਹ ਕੋਈ ਕੰਮ ਨਹੀਂ ਕਰ ਰਿਹਾ, ਲੋਕੀ ਜਾਣੇ ਬੰਦ ਹੋ ਗਏ। ਵਕੀਲ ਜਿਹੜਾ ਥੋੜ੍ਹੀ ਬਹੁਤ ਵੀ ਆਪਣੀ ਇੱਜ਼ਤ ਰੱਖਦਾ ਉਹ ਜਾਂਦਾ ਹੀ ਨਹੀਂ, ਕਿਉਂਕਿ ਜਿਹੜੇ ਚੇਅਰਮੈਨ ਸਾਹਿਬ ਹੈ ਉਹ ਇੱਥੇ ਰਹਿੰਦੇ ਨਹੀਂ, ਰਹਿੰਦੇ ਵੀ ਹੈ ਤਾਂ ਕੋਈ ਸੁਣਵਾਈ ਨਹੀਂ ਕਰਦੇ, ਸੁਣਵਾਈ ਵੀ ਕਰਦੇ ਤਾਂ ਉਹਨਾਂ ਦੇ ਛੋਟੇ ਛੋਟੇ ਬਾਬੂ ਥੱਲੇ ਆਰਡਰ ਲਿਖੀ ਜਾਂਦੇ। ਔਰ ਇਸੇ ਕਰਕੇ ਹੈ ਕਿ ਬਦਨਾਮੀ ਹੋ ਰਹੀ ਹੈ। ਸਾਰਾ ਸਾਰਾ ਸਟੇਟ ਦੇ ਲੋਕ ਇਹ ਕਹਿ ਰਹੇ ਕਿ ਕਮਿਸ਼ਨ ਨੂੰ ਬੰਦ ਕਰ ਦਿਓ, ਕਿਉਂਕਿ ਤੁਸੀਂ ਖਰਚਾ ਕਰ ਰਹੇ ਹੋ, ਤੁਸੀਂ ਕੰਮ ਕੁਛ ਨਹੀਂ ਰਹੇ।
ਪੰਜਾਬ ਪੁਲਿਸ ਦੇ ਅਤਿਆਚਾਰੀ ਰਵੱਈਏ ਦੇ ਉੱਤੇ ਪਿਛਲੇ ਕਈ ਦਹਾਕਿਆਂ ਤੋਂ ਸਵਾਲ ਉੱਠਦੇ ਰਹੇ ਨੇ, ਪਰ ਪੁਲਿਸ ਨੇ ਕਦੇ ਵੀ ਆਪਣੇ ਕੰਮਕਾਰ ਦਾ ਤਰੀਕਾ ਨਹੀਂ ਬਦਲਿਆ। ਸਵਾਲ ਇਹੀ ਹੈ ਕਿ ਕੀ ਬਦਲਦੇ ਸਮਾਜ ਦੇ ਨਾਲ ਪੰਜਾਬ ਪੁਲਿਸ ਬਦਲੇਗੀ ਜਾਂ ਫਿਰ ਪੁਲਿਸ ਦੇ ਕਾਰੇ ਇਸੇ ਤਰ੍ਹਾਂ ਜਾਰੀ ਰਹਿਣਗੇ।